ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਆਪਣਾ ਇਸ ਨਗਰ ਦਾ ਨੋਟ ਕਰਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚੋਂ ਤੁਹਾਨੂੰ ਅੱਜ ਦੋ ਐਨੀਮਲ ਵਿਖਾਵਾਂਗੇ। ਤੇ ਬਾਕੀ ਸਾਰੇ ਭੈਣਾਂ ਭਰਾਵਾਂ ਨੂੰ, ਦੇਸ਼ ਵਿਦੇਸ਼ 'ਚ ਵਸਦੇ ਆਲ ਪੰਜਾਬੀਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ। ਪਰਮਾਤਮਾ ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਦਿਨ ਦੁੱਗਣੀ ਰਾਤ ਚੌਗਣੀ ਜਿਹੜੀ ਤਰੱਕੀ ਬਖਸ਼ੇ। ਇਦਾਂ ਹੀ ਪਿਆਰ ਸਤਿਕਾਰ ਦਿੰਦੇ ਰਹੋ, ਤੁਹਾਡੇ ਰਿਣੀ ਰਵਾਂਗੇ। ਤੇ ਅੱਜ ਆਪਾਂ ਆਪਣੇ ਇਸ ਘਰੋਂ ਤੁਹਾਨੂੰ ਦੋ ਐਨੀਮਲ ਵਿਖਾਵਾਂਗੇ, ਇੱਕ ਝੋਟੀ ਮੋਹਰਾ ਦੀ ਆ ਤੇ ਇੱਕ ਸੱਜਣੋ ਨੀਲੀ ਦੀ ਆ। ਐਡਰੈਸ ਫੇਰ ਕਨਫਰਮ ਕਰ ਲਿਓ, ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਤੇ ਸ਼ਹੀਦਾਂ ਦੀ ਧਰਤੀ ਆ, ਨੇੜੇ ਆ ਜਾਂਦਾ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ। ਤੇ ਸੱਜਣੋ ਆਜੋ ਸ਼ੁਰੂ ਕਰਦੇ ਆਂ। ਇੱਕ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਆਪਾਂ ਮੋਹਰਾ ਦੀ ਝੋਟੀ ਵਿਖਾਵਾਂਗੇ ਥੋੜੀ ਉੱਚੇ ਬੱਚੇ ਦੇ ਵਿੱਚ, ਤੇ ਇੱਕ ਸੱਜਣੋ ਬਿਲਕੁਲ ਹੀ ਤਾਜੀ ਸੂਈ ਹੋਈ ਨੀਲੀ ਰਾਵੀ ਦੀ ਝੋਟੀ ਆ। ਜੁੜਿਓ ਐਂਡ ਤੱਕ, ਲਾਈਕ ਸ਼ੇਅਰ ਕਮੈਂਟ ਕਮੁੰਟ ਕਰਕੇ ਦੱਸਿਓ ਸਾਰੇ ਭੈਣਾਂ ਭਰਾ ਵੀ ਕਿਹੜੇ ਕਿਹੜੇ ਏਰੀਏ 'ਚ ਵੀਡੀਓ ਵੇਖਦੇ ਆ। ਤੁਹਾਡਾ ਦਿਲੋਂ ਧੰਨਵਾਦ ਕਰਦੇ ਆ ਸਾਰੇ ਭੈਣਾਂ ਭਰਾਵਾਂ ਦਾ। ਚੱਲ ਬੁਲਾ ਦੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਬਈ ਸਾਰੇ ਭੈਣਾਂ ਭਰਾਵਾਂ ਨੂੰ। ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ।
ਤੇ ਕਹਿ ਸਾਰਿਆਂ ਨੂੰ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਚੜ੍ਹਦੀ ਕਲਾ 'ਚ ਹੋਵੋ ਸਾਰੇ।
ਚੜ੍ਹਦੀ ਕਲਾ 'ਚ ਹੋਵੋ ਸਾਰੇ।
ਸੱਜਣੋ, ਜੇ ਗੱਲ ਕਰ ਲਈਏ, ਆਪਾਂ ਇਸ ਝੋਟੀ ਤੋਂ ਸ਼ੁਰੂ ਕਰਦੇ ਆਂ। ਇਹ ਸੂਆ ਸੂਈ ਆ ਸੱਜਣੋ ਪਹਿਲਾ, ਰੀਅਲ ਪਲੂਣ ਕੱਟੀ ਆ। ਤਾਜੀ ਵੀ ਆਪਣੇ ਕੋਲੋਂ ਗਈ ਸੀ ਤੇ ਇਹਦੇ ਮਾਲਕਾਂ ਨੇ ਜਦੋਂ ਆਪਾਂ ਸੱਜਰ ਖਰੀਦੀ ਸੀ ਤੇ ਇਹ M29 ਦੀ ਦੱਸੀ ਸੀ, ਯੁਵਰਾਜ ਦਾ ਇਹਦੇ ਮਗਰ ਕੱਟਾ ਦੱਸਿਆ ਸੀਗਾ ਤੇ ਏਰੀਏ ਚਲੇ ਗਈ ਸੀ ਇਹ ਨਵੇਂ ਸ਼ਹਿਰ ਤੇ ਕੁਝ ਪ੍ਰੋਬਲਮਾਂ ਕਰਕੇ ਇਹ ਝੋਟੀ ਉੱਥੋਂ ਫਿਰ ਆਪਣੇ ਕੋਲੇ ਵਾਪਸ ਆਈ ਆ। ਅੱਜ ਵੀ ਰਾਣੀ ਝੋਟੀ ਆ ਸੱਜਣੋ। ਥੋੜਾ ਜਿਹਾ ਘਰੇ ਮੰਨ ਲਓ ਵੀ ਬਾਈ ਜੀ ਆ ਬਾਹਰ ਆ ਤੇ ਇਹ ਮੇਰੇ ਹਿਸਾਬ ਨਾਲ ਵੀ ਜਦੋਂ ਬੋਲੀ ਬਾਲੀ ਵੀਰ ਹਰਾਂ ਨੇ ਬਣਾਈ ਨਹੀਂ, ਤੇ ਹੁਣ ਇਹ ਝੋਟੀ ਨੂੰ ਬੱਚਾ ਛੱਡੋ ਨਾ ਛੱਡੋ ਕੋਈ ਵਾਸਤਾ ਨਹੀਂ, ਇਦਾਂ ਹੀ ਕਰਮਾਂ ਵਾਲੀ ਦੇ ਥੱਲੇ ਬਹਿਣਾ ਤੇ ਇਦਾਂ ਹੀ ਧਾਰ ਦੇਣੀ ਆ ਇਹਨੂੰ। ਤੇ ਆਹ ਵੇਖੋ ਹੁਣੇ ਕਿੱਲੇ ਠੋਕ ਜੂਗੀ, ਚੋਣ ਕੀ ਕਹਿਣੇ ਲੱਗੀ ਆ ਕਰਮਾਂ ਵਾਲੀ ਨੂੰ। ਆਹ ਵੇਖੋ ਹੈ ਨਾ, ਤੇ ਆ ਵਿਖਾਈ ਪੁੱਤ ਦੋ ਦੋ ਧਾਰਾਂ ਇਹਨੂੰ ਐਂ ਹੀ ਵਿਖਾ ਦੇ, ਬਾਅਦ ਚ ਕੋਈ ਨਹੀਂ ਫਿਰ ਆਪਾਂ। ਆਹ ਵੇਖੋ ਸੱਜਣੋ, ਚੋਣ ਇਹ ਕੱਟੀ ਨੂੰ ਲੱਗਾ।
ਇਹ ਨਸਲ ਆ, ਜਾਤ ਆ, ਹਨਾ, ਜਿਵੇਂ ਕਹਿ ਦਿੰਦੇ ਆਪਣੇ ਭੈਣਾਂ ਭਰਾ, ਉਹ ਚੀਜ਼ ਆ। ਭਾਵੇਂ ਜਦੋਂ ਮਰਜ਼ੀ ਚੋ ਲੋ, ਕੱਟਾ ਵੀ ਹੈਗਾ ਨਾਲ ਦੇਵਾਂਗੇ, ਬਹੁਤ ਮੋਹ ਕਰਦੀ ਆ। ਯੁਵਰਾਜ ਦਾ ਵਾ ਤੇ ਇਹ ਆਪ ਹੈਗੀ M29 ਦੀ, ਪਲੂਣ ਸੂਈ ਸੀ। ਇਸ ਵੇਲੇ ਤੁਹਾਨੂੰ ਇਹਦੇ ਕੋਲੋਂ ਹਾਜ਼ਰ ਦੁੱਧ ਜਿਹੜਾ ਮਿਲੂਗਾ ਸੱਜਣੋ 10 ਲੀਟਰ ਐਨ ਮਿਣਨ ਵਾਲਾ ਦੁੱਧ ਹੋਊਗਾ। ਚੰਗੀ ਸਾਂਭ ਲਿਓ, 2 ਲੀਟਰ ਹਜੇ ਤੋਕੜ ਝੋਟੀ ਵੀ ਦੁੱਧ ਵਧੂਗੀ, ਕਿਉਂਕਿ 2 ਦਿਨ ਹੀ ਹੋਏ ਆਪਣੇ ਕੋਲੇ ਆਈ ਨੂੰ ਤੇ ਕਰਮਾਂ ਵਾਲੀ ਦੁੱਧ ਚੱਲੀ ਹੋਈ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਸਿਆਣੀ ਚੰਗੀ ਆ। ਥੋੜੀ ਜਿਹੀ ਧਲਿਆਰੇ ਦੀ ਔਲ ਭਾਵਾਂ ਕਰੇ, ਬਾਕੀ ਓਕੇ ਰਿਪੋਰਟ ਆ। ਤੋਰ ਤੁਹਾਨੂੰ ਇਹਦੀ ਚੈੱਕ ਕਰਾਉਂਦੇ ਆ। ਵੇਖੋ ਸੱਜਣੋ, ਕੋਈ ਨਾ ਆਪਣਾ ਭੈਣ ਭਰਾ ਐਨ ਸਾਂਭ ਲਵੇ ਇਹਨੂੰ, ਕਰਮਾਂ ਵਾਲੀ ਕੱਟੀ ਨੂੰ, ਤੇ ਇਹਨੇ ਬਣ ਜਾਣਾ। ਤੇ ਕੀ ਕਹਿਣੇ ਯਾਰ ਸੱਜਣੋ, ਝੋਟੀ ਤੁਹਾਨੂੰ ਮੰਨ ਲਓ ਵੀ ਇੱਕ ਤੋਹਫਾ ਦੇਣ ਵਾਲੀ ਗੱਲ ਹੀ ਆ, ਜਿਵੇਂ ਆਪਾਂ ਕਹਿ ਦਈਏ ਨਾ ਵੀ ਕਿਸੇ ਭੈਣ ਭਰਾ ਨੂੰ ਗਿਫਟ ਦੇਣੀ ਵਾਲੀ ਗੱਲ ਆ, ਤੇ ਪੈਸੇ ਜ਼ਰੂਰ ਲੱਗਣਗੇ, ਪਰ ਇੱਕ ਚੀਜ਼ ਵੀ ਜਿਹੜੀ ਦਿੱਤੀ ਜਾਊਗੀ ਨਾ, ਹੀਰਾ ਕੱਟੀ ਆ ਯਾਰ ਸੱਜਣੋ। ਇਹ ਨਾ ਕਿ ਉਹਦੀ ਸਿਫਤ ਕਰਦੇ ਆ। ਇੱਧਰ ਆ ਜਾ ਪੁੱਤ, ਇੱਧਰ ਆ, ਇੱਧਰ ਆ, ਇੱਧਰ ਆ। ਵੇਖਿਓ, ਤੇ ਬੰਨ੍ਹ ਕੇ ਤੁਹਾਨੂੰ ਮੈਂ ਫੇਰ ਬਹਿ ਕੇ ਵਿਖਾਊਂਗਾ। ਐ ਨਹੀਂ ਗੱਲ ਹੈਗੀ ਵੀ ਜਦੋਂ ਆਪਾਂ ਚੋਣ ਟਾਈਮ ਕੋਈ ਭਾਰਾ ਨਹੀਂ ਸੱਜਣੋ। ਆ ਜਾ, ਆ ਜਾ। ਸੱਜਣੋ, ਆਪਾਂ ਜਿਵੇਂ ਹੁਣ ਬਾਹਰੋਂ ਤੋਰ ਕੇ ਲਿਆਏ ਸੀ ਤੇ ਆਪਾਂ ਫੇਰ ਬਹਿ ਗਏ ਆ। ਲੈ ਆਹ ਵੇਖੋ, ਤੇ ਆਹ ਵੇਖੋ, ਇਹ ਇਹੋ ਜਿਹੀ ਕੱਟੀ ਆ ਨਾ ਮਿੱਠੀ ਵੀ ਮੈਂ ਕਹਿੰਦਾ ਯਾਰ ਬਾਈ ਵਿਚਾਰੀ ਨੂੰ ਨਾ ਕੋਈ ਪਤਾ ਹੀ ਨਹੀਂਗਾ, ਕਰਮਾਂ ਵਾਲੀ ਨੂੰ, ਐਡੀ ਸਿਆਣੀ ਆ। ਲੈ ਤੇ ਚੋਣ ਮੈਂ ਕਹਿੰਦਾ ਬਾਲਟੀ ਰੱਖੋ ਤੇ ਚੱਕੋ ਵਾਲੀ ਗੱਲ ਹੀ ਆ। ਐ ਨਾ ਜਿਉਂਦੀ ਰਵੇ। ਚਲੋ ਪਸ਼ੂ ਕਈ ਬੰਦੇ ਕਹਿ ਦਿੰਦੇ ਵੀ ਅਗਲਾ ਚੰਗਾ ਵੇਚਦਾ ਨਹੀਂ, ਪਰ ਸੱਜਣੋ ਕਈ ਵਾਰੀ ਬਹੁਤ ਟੌਪ ਦੇ ਨਗੀਨੇ ਵੀ ਆ ਜਾਂਦੇ ਆ। ਬਹੁਤ ਸ਼ਾਨਦਾਰ ਕੱਟੀ ਆ। ਉਹ ਕੱਟੇ ਤੇ ਮਾਰੀਂ ਪੁੱਤ ਕੈਮਰਾ, ਪੱਠੇ ਖਾਈ ਜਾਂਦਾ। ਆਹ ਵੀ ਵਿਖਾ ਦੇ। ਆਹ ਵੇਖੋ ਸੱਜਣੋ, ਕੱਟਾ ਜਿਹੜਾ ਇਹਦੇ ਮਗਰ ਆ, ਇਹ ਤੁਸੀਂ ਢਾਈਆਂ ਦਾ ਲਾ ਲਿਓ, ਤਿੰਨਾਂ ਦਾ ਲਾ ਲਿਓ, ਤੁਹਾਡੇ ਤੇ ਡਿਪੈਂਡ ਰਹੂਗਾ। ਇਹਦੀ ਕਟਿੰਗ ਕਰਾਤੀ ਸੀ ਇਹਦੇ ਮਾਲਕਾਂ ਨੇ, ਆਪਣੇ ਕੋਲੇ ਪਰਸੋਂ ਆਈ ਆ। 10 ਲੀਟਰ ਦੁੱਧ ਆ। ਲੈ ਆ ਇੱਧਰ। ਤੇ ਆਹ ਵੇਖੋ, ਵੇਖੋ ਇਹਦੀਆਂ ਸਫਾਈਆਂ, ਇਹਦੀਆਂ ਬਰੀਕੀਆਂ ਕੱਟੀ ਦੀਆਂ ਯਾਰ, ਕੀ ਕਹਿਣੇ ਆ ਕਰਮਾਂ ਵਾਲੀ ਨਾ। ਐਨ ਸੱਜਰ ਵੀ ਆਪਣੇ ਕੋਲੋਂ ਗਈ ਸੀ, ਕੋਈ ਐ ਨਹੀਂ ਗੱਲ ਹੈਗੀ। ਥੋੜੀ ਜਿਹੀ ਚਲੋ ਕਈ ਆ ਜਾਂਦੇ ਆ ਹਨਾ, ਹਿਸਾਬ ਕਿਤਾਬ ਆਪਣਾ ਆਪਣਾ। 95,000 ਰੁਪਈਆ ਰੇਟ ਆ ਸੱਜਣੋ, ਕੱਟੀ ਸਾਂਭ ਲਿਓ ਤੇ ਕਰਮਾਂ ਵਾਲੀ ਮਾਲਕ ਕਿਰਪਾ ਕਰੇ, ਸੋਹਣੇ ਰੁਪਈਏ ਵੀ ਰਲਾਊਗੀ ਤੇ ਦੁੱਧ ਵੀ ਤੁਹਾਨੂੰ ਰੱਜ ਕੇ ਹਜੇ ਵੀ ਪਿਆਊਗੀ, ਸੱਜਰ ਜਿੰਨਾ ਦੁੱਧ ਦੇਊਗੀ। ਚੰਗਾ ਸਾਂਭ ਲਿਓ ਕੋਈ ਬੰਦਾ, ਐਨ ਟੌਪ ਦੀ ਕੱਟੀ ਆ ਸੱਜਣੋ, ਪੂਰੀ ਐਨ ਇੱਕ ਰੰਗ ਕਾਲੀ ਜਿਵੇਂ ਕਹਿ ਦਈਏ ਤੇ ਦੋ ਪੋਸਟ ਵਾਈਟ ਆ। ਕੱਟੇ ਦਾ ਫੁੱਲ ਮੋਹ ਕਰਦੀ ਆ, ਕੋਈ ਭਾੜਾ ਨਹੀਂ ਪਾਉਣਾ ਸੱਜਣੋ ਤੇ ਕੋਈ ਇਹਨੂੰ ਮੰਨ ਲਓ ਵੀ ਕੋਈ ਐ ਨਹੀਂ ਹੈਗਾ ਵੀ ਭਾੜਾ ਪਾਉਣਾ ਜਾਂ ਕੋਈ ਆਪਾਂ ਇਹਨੂੰ ਮੰਨ ਲਓ ਵੀ ਫੇਰ ਇਹਨੇ ਮਿਲਣਾ, ਕੋਈ ਵਾਸਤਾ ਨਹੀਂ। ਭਾਵੇਂ ਦਿਹਾੜੀ 'ਚ ਚਾਰ ਵਾਰੀ ਚੋ ਲਿਆ ਜੋ, ਇਹਨੂੰ ਕੋਈ ਵਾਸਤਾ ਨਹੀਂ। ਪਸਮ ਆਈ ਆ, ਧਾਰ ਲੈ ਲਈ ਇਹਨੇ, ਐਨ ਓਕੇ ਰਿਪੋਰਟ ਆ। ਨੇੜੇ ਤੋਂ ਵੀ ਵੇਖੋ, ਮੈਂ ਕਹਿੰਦਾ ਸੱਜਣੋ ਗੁਣਾਂ ਦੀ ਗੁਥਲੀ ਆ ਝੋਟੀ। ਲਿਓ, ਕਰ ਲਿਓ ਖਰੀਦਦਾਰੀ, ਜਿਹੜੇ ਭੈਣ ਭਰਾ ਨੇ ਮੇਲਾ ਲੁੱਟਣਾ ਲੁੱਟ ਲਿਆ ਜੋ। ਬਾਕੀ ਚਲੋ ਆਉਂਦੀਆਂ ਜਾਂਦੀਆਂ ਰਹਿੰਦੀਆਂ, ਹੁਣ ਆਪਾਂ ਕਿੰਨੀਆਂ ਕੁ ਘਰੇ ਰੱਖਾਂਗੇ ਹਨਾ। ਵੇਖੋ ਪਸਮਾ ਕੀਤਾ ਕਰਮਾਂ ਵਾਲੀ, ਹਜੇ ਵੀ ਟੌਪ ਦੀ ਝੋਟੀ ਆ। ਅੱਗੇ ਆ ਗਈ ਨੀਲੀ ਰਾਵੀ ਦੀ, ਤਾਜੀ ਸੂਈ ਆ, ਕੱਟੇ ਨੂੰ ਸੱਜਣੋ ਜਨਮ ਦਿੱਤਾ ਇਹਨੇ। ਤੇ ਵੈਸੇ ਜੈਲੀ ਇਹ ਵੀ ਬਹੁਤ ਆ, ਪਰ ਹੁਣ ਹੋ ਸਕਦਾ ਵੀ ਕਰਮਾਂ ਵਾਲੀ ਥੋੜਾ ਬੱਚਾ ਦੂਰ ਖੜਾ ਤੇ ਹਿੱਲ ਜੇ ਹਨਾ। ਤੇ ਬਾਕੀ ਸੀਲ ਸਾਊ ਇਹ ਵੀ ਬਹੁਤ ਆ ਕਰਮਾਂ ਵਾਲੀ। ਬਾਕੀ ਤੁਹਾਨੂੰ ਤੋਰ ਕੇ ਵਿਖਾਉਣਾ, ਉਸ ਤੋਂ ਬਾਅਦ ਇਹਦਾ ਵੀ ਬੱਚਾ ਨੇੜੇ ਲਿਆ ਕੇ ਲਾ ਕੇ ਨਾ ਤੁਹਾਨੂੰ ਮੈਂ ਇਹਦੀਆਂ ਵੀ ਦੋ ਦੋ ਧਾਰਾਂ ਜ਼ਰੂਰ ਚੈੱਕ ਕਰਾਉਂਗਾ, ਕਿਉਂਕਿ ਥੋੜਾ ਜਿਹਾ ਪਸ਼ੂ ਖਰੀਦਣਾ ਜਿਹੜਾ ਉਹ ਸੌਖਾ ਹੋ ਜਾਂਦਾ। ਵੇਖੋ ਕੱਦ ਕਾਠ, ਮੇਰੇ ਕੱਦ ਤੋਂ ਅੰਦਾਜ਼ਾ ਲਾ ਲਿਆ ਜੋ ਝੋਟੀ ਦੇ ਕੋਲੇ ਖੜਿਆ ਜਾਂ ਤੁਰਦੀ ਦਾ, ਪੂਰੇ ਵੱਡੇ ਕੱਦ ਕਾਠ ਦੀ ਆ। ਦੂਜਾ ਸੂਆ ਸੂਈ ਆ, ਮੰਨ ਲਓ ਵੀ ਇਹ 5 ਤੋਂ 6 ਦਿਨਾਂ ਦੇ ਵਿੱਚ ਵਿੱਚ ਦੀ ਸਾਰੀ ਸੂਈ ਆ। ਇਸ ਵੇਲੇ 12 ਲੀਟਰ ਦੁੱਧ ਤਿਆਰ ਹੋਊਗਾ। ਤੁਸੀਂ 10 ਮੰਨ ਕੇ ਸੌਦਾ ਜਿਹੜਾ ਮਰਜ਼ੀ ਭੈਣ ਭਰਾ ਆਪਦਾ ਕੰਡਾ ਚੱਕੀ ਫਿਰਿਓ, ਦੋਨਾਂ ਮਈਆਂ ਮਗਰ ਕੋਈ ਵਾਸਤਾ ਨਹੀਂ। ਤੇ ਆਜੋ ਤੋਰ ਚੈੱਕ ਕਰ ਲਈਏ, ਫਿਰ ਆਪਾਂ ਇਹਦਾ ਰੇਟ ਵੀ ਕਨਫਰਮ ਕਰਦੇ ਹਾਂ। ਸੱਜਣੋ ਕਰਿਓ ਤੋਰ ਚੈੱਕ। ਆ ਜਾ ਪੁੱਤ ਆ ਜਾ। ਬਾਕੀ ਬੱਚੇ ਬੁੱਚੇ ਤੇ ਫੁੱਲ ਸਹਿਮਤ ਆ। ਚੋਣ ਦੀਆਂ ਦੋਨੇ ਮਈਆਂ ਰੂੰ ਵਰਗੀਆਂ ਪੋਲੀਆਂ ਪੋਲੀਆਂ। ਆ ਜਾ ਪੁੱਤ ਆ ਜਾ। ਵੇਖੋ ਸੱਜਣੋ ਹੁਣ ਕੱਦ ਕਾਠ ਵੇਖੋ ਇਹਦਾ, ਤੇ ਆਹ ਵੇਖੋ ਇੱਥੋਂ ਮੇਰੇ ਕੱਦ ਤੋਂ ਅੰਦਾਜ਼ਾ ਲਾ ਲਓ ਵੀ ਇਹਦਾ ਕੀ ਹਿਸਾਬ ਕਿਤਾਬ ਆ। ਕਿਤੇ ਨਹੀਂ ਗਿਆ, ਕਿਤੇ ਨਹੀਂ ਗਿਆ, ਕਿਤੇ ਨਹੀਂ ਗਿਆ, ਕਿਤੇ ਨਹੀਂ। ਇੱਧਰ ਨੂੰ ਆ ਜਾ ਓਏ, ਇਹਨੂੰ ਬੰਨ ਕੇ ਥੋੜਾ ਉਹ ਮੈਂ ਇੱਧਰ ਕਿਤੇ ਨਹੀਂ ਗਿਆ ਪੁੱਤ, ਕਿਤੇ ਨਹੀਂ। ਕੱਟਾ ਇਹਦੇ ਕੋਲੇ। ਜਿਹੜੀ ਤੁਹਾਨੂੰ ਝੋਟੀ ਮੰਨ ਲਓ ਵੀ ਆਹ ਦੱਸੀ ਆ, ਥੋੜੀ ਜੀ ਕੋਈ ਵੀਡੀਓ ਵੂਡੀਓ ਚ 19 21 ਹੋ ਸਕਦੀ ਹੈ, ਕਿਉਂਕਿ ਜਵਾਕਾਂ ਨੂੰ ਕੈਮਰਾ ਫੜਾ ਕੇ ਵੀਡੀਓ ਕੀਤੀ ਆ ਸੱਜਣੋ, ਤੇ ਕਈ ਵਾਰੀ ਆਪਦਾ ਆਪਦਾ ਹਿਸਾਬ ਹੁੰਦਾ। ਬਾਕੀ ਐਨ ਐ ਨਹੀਂ ਹੈਗਾ ਕੋਈ ਜ਼ੂਮ ਕਰਕੇ ਕੀਤੀ ਆ ਜਾਂ ਕੋਈ ਉਵੇਂ ਕੀਤੀ ਆ। ਇਹ ਆਹ ਵੇਖ ਲਓ, ਤੁਹਾਨੂੰ ਦੋ ਦੋ ਧਾਰਾਂ ਇਹਦੀਆਂ ਵੀ ਚੈੱਕ ਜ਼ਰੂਰ ਕਰਾਉਣੇ ਆ। ਬਾਕੀ ਮੈਂਹ ਧਾਰ ਲੈਂਦੀ ਇੱਥੋਂ ਚੈੱਕ ਕਰ ਲਓ ਵੀ ਇੰਨੀ ਕੁ ਪੋਲੀ ਆ। ਤੇ ਆਹ ਵੇਖੋ, ਐਨ ਸੱਜਣੋ ਮੱਛੀ ਮੋਟਰ ਵਰਗੀ ਆ, ਕੋਈ ਐ ਨਹੀਂ ਗੱਲ ਹੈਗੀ ਵੀ ਦੋਨੇ ਪਹੂਆਂ ਦੇ ਵਿੱਚ ਕੋਈ ਤੁਹਾਨੂੰ। ਆਹ ਫੜ ਲਾ ਪੁੱਤ, ਇੱਕ 'ਚ ਤਾਂ ਨਹੀਂ ਆਉਂਦਾ, ਸਾਰਿਆਂ 'ਚ ਹੀ ਆਉਂਦਾ। ਇਹ ਆਹ ਵੇਖੋ, ਬਾਕੀ ਹੁਣੇ ਕਿੱਲੇ ਠੋਕ ਜੂਗੀ, ਤੁਹਾਨੂੰ ਪਸਮਾ ਵੀ ਕਰਾ ਹੀ ਦਿੰਦੇ ਆ ਸੱਜਣੋ। ਵੀਡੀਓ ਬਣਾਉਣ ਦਾ ਵੀ ਟਾਈਮ ਨੋਟ ਕਰ ਲਿਓ ਸੱਜਣੋ, 4 ਵੱਜ ਗਏ ਹੋਣਗੇ ਮੇਰੇ ਆਈਡੀਏ ਦੇ ਹਿਸਾਬ ਨਾਲ। ਕੋਈ ਅੱਧਾ ਘੰਟਾ 10 ਮਿੰਟ ਇੱਧਰ ਉੱਧਰ ਹੋਣ ਤਾਂ ਕੋਈ ਗੱਲ ਵੱਖਰੀ ਆ, ਬਾਕੀ ਸਮਾਂ ਇੰਨਾ ਕੁ ਹੈਗਾ, 4, 4:30, 4 ਇੱਥੇ ਜੇ ਹੋਊਗਾ ਸਮਾਂ। ਬਾਕੀ ਤੁਹਾਨੂੰ ਮੈਂ ਬੰਨ੍ਹ ਕੇ ਇਹਨੂੰ ਦੋ ਦੋ ਧਾਰਾਂ ਚੈੱਕ ਕਰਾਉਂ। ਚਲਾਤੀ ਦੀਦੀਆਂ ਨਾ। ਵੇਖੋ ਸੱਜਣੋ ਅਗਲੇ ਥਣਾਂ ਦੀਆਂ ਧਾਰਾਂ। ਹਾਂ ਪੁੱਤ ਹਾਂ, ਆਹ ਮਗਰਲਿਆਂ ਦੀਆਂ। ਮੈਂ ਕਹਿੰਦਾ ਨਵੇਂ ਜਵਾਕ ਨੂੰ ਬਹਾ ਦਿਓ, ਚੋਣ ਇਹੋ ਜੀ ਚੋਣ ਲੱਗੀ ਆ ਮਈਆਂ ਨੂੰ, ਗੱਲਾਂ ਹੀ ਪਰੇ। ਤੇ ਬਾਕੀ ਧਾਰ ਧੂਰ ਲੈਂਦੀ ਵਿਖਾ ਦੇ ਪੁੱਤ। ਆਹ ਵੇਖੋ। ਤੇ ਆਜੋ ਹੁਣ ਤੁਹਾਨੂੰ ਮੈਂ ਆਪ ਤਸੱਲੀ ਕਰਾਵਾਂ ਇਹਦੀ ਇਹ ਹਰ ਪਾਸਿਓਂ। ਆਹ ਕੱਟਾ, ਆਹ ਆ ਗਈ ਝੋਟੀ, ਕੱਦ ਕਾਠ ਪੂਰੇ ਵੱਡੇ ਦੀ ਤੇ ਚੰਗਾ ਦੁੱਧ ਜਿਹੜਾ ਪਹਿਲਾਂ ਨੇ 12 ਕਿਲੋ ਦੁੱਧ ਕੰਡੇ ਵਾਲਾ ਲਾਇਆ। ਇਸ ਵੇਲੇ 12 ਲੀਟਰ ਦੁੱਧ ਆ, ਤੁਸੀਂ 10 ਹੀ ਮੰਨੋ ਯਾਰ, ਹਜੇ ਬਿਲਕੁਲ ਹੀ ਤਾਜ਼ੀ ਆ, 5-7 ਦਿਨਾਂ ਦੀ ਸੂਈ ਆ ਵਿਚਾਰੀ। ਤੇ ਚੰਗੀ ਸੇਵਾ ਕਰ ਲਿਓ, ਬਹੁਤ ਚੰਗਾ ਦੁੱਧ ਪਾਊਗੀ। ਬੜੇ ਉੱਚੇ ਕੱਦ ਕਾਠ ਦੀ ਤੇ ਚੰਗੇ ਪਿੱਠ ਪੁੜੇ ਦੀ ਝੋਟੀ ਆ, ਕੋਈ ਐ ਨਹੀਂ ਗੱਲ। 1,35,000 ਰੁਪਈਆ ਡਿਮਾਂਡ ਆ ਸੱਜਣੋ, 1,35,000 ਰੁਪਈਆ। ਬਾਕੀ ਚੰਗੇ ਬੱਚੇ ਲੈਣੇ ਆ ਤਾਂ ਵੀ ਕਰਮਾਂ ਵਾਲੀ ਆਪਣੀ ਕਾਢ ਕੱਢ ਜੂਗੀ। ਤੇ ਜੇ ਚੰਗਾ ਦੁੱਧ 14 ਕਿਲੋ, ਆਪਾਂ 18 17 ਨਹੀਂ ਕਹਿੰਦੇ, 14 ਕਿਲੋ ਦੁੱਧ ਚੰਗੀ ਸਾਂਭ ਲਿਓ ਤੇ ਭਰੂਗੀ, ਕੋਈ ਐ ਨਹੀਂ ਗੱਲ ਹੈਗੀ ਵੀ ਮੰਨ ਲਓ ਵੀ ਨਹੀਂ ਭਰਦੀ, ਕਿਉਂਕਿ ਜਾਤ ਨਸਲ ਵੀ ਆ ਤੇ ਪਿੱਛੇ ਪੁੱਛੇ ਦੀ ਵੀ ਝੋਟੀ ਪੂਰੀ ਗਦਰ ਆ ਤੇ ਚੋਣ ਵੀ 100 ਦੀ 100 ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ। ਫੇਰ ਤੁਹਾਨੂੰ ਮੰਨ ਲਓ ਵੀ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਭੈਣਾਂ ਭਰਾਵਾਂ ਨੂੰ, ਦੇਸ਼ ਵਿਦੇਸ਼ ਚ ਵਸਦਿਆਂ ਨੂੰ। ਚੜ੍ਹਦੀ ਕਲਾ ਕਰੇ ਪ੍ਰਮਾਤਮਾ। ਮੋਹਰਾ ਦਾ ਨਗੀਨਾ ਮੰਨ ਲਓ ਵੀਡੀਓ 'ਚ ਕਵਰ ਕਰਕੇ ਵਿਖਾਤਾ ਤੁਹਾਨੂੰ ਆਪਣੇ ਕੋਲੇ, ਤੇ ਇੱਕ ਵਿਖਾਤੀ ਨੀਲੀ ਰਾਵੀ ਦੀ ਝੋਟੀ, ਤੁਹਾਡੀ ਹਰ ਪੱਖ ਤੋਂ ਤਸੱਲੀ ਕਰਾਈ ਆ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।